ਇਹ ਦੇ ਦਿੰਦੀ ਆ ਆਪਾਂ ਨੂੰ ਸੱਤਰ ਕੁ ਦੀ ਐਵਰੇਜ ਦੇ ਦਿੰਦੀ ਹੈ, ਆਮ ਪੰਜ ਬੈਟਰੀਆਂ ਚ ਆਉਂਦੀ ਹੈਗੀ। ਤੇ ਜੇ ਗੱਲ ਕਰੀਏ ਰੇਟ ਦੀ, ਇੱਥੇ ਆਪਾਂ ਔਰੇਂਜ ਵੀ ਰੱਖ ਸਕਦੇ ਹਾਂ, ਚਾਰ ਔਰੇਂਜ ਟਿਕ ਜਾਂਦੇ ਆ। ਫੋਨ ਚਾਰਜ ਕਰਨ ਨੂੰ ਵੀ ਹੈਗਾ ਗਾ, ਇੱਥੋਂ ਚੱਲ ਪੈਂਦੀ ਆ। ਸਕੂਟਰੀ ਦੀ ਸੀਟ ਥੱਲੇ ਰੱਖ ਸਕਦੇ ਆ। ਇੱਥੋਂ ਦੀ ਸਾਹਮਣੇ ਸਿੱਧਾ ਲੰਘਣਾ ਪੈਂਦਾ ਹੈਗਾ।
ਹਾਂਜੀ guys, welcome to my new vlog. I hope ਤੁਸੀਂ ਸਾਰੇ ਠੀਕ ਹੋਵੋਗੇ ਤੇ ਸਟਾਰਟ ਕਰਦੇ ਹਾਂ ਅੱਜ ਦਾ ਵਲੌਗ।
ਰੇਤੇ ਨਾਲ ਭਰੀ ਪਈ ਸੀ ਸਾਰੀ ਸਕੂਟਰੀ ਤੇ ਮੱਖੀਆਂ ਮੁੱਖੀਆਂ ਉਹਦਾ ਪ੍ਰੋਗਰਾਮ ਕਰ ਦਿੰਦੀਆਂ, ਚੌਂਕਾਂ ਲਾ ਦੀ। ਹੁਣ ਚੱਲਦੇ ਆ ਜੀ ਰਾਮਪੁਰੇ ਤੇ ਲੀੜੇ ਜੇ ਲੈ ਕੇ ਆਉਣੇ ਆ, ਕੱਪੜੇ, ਪੈਂਟ ਸ਼ਰਟ। ਤਾਂ ਗਾਇਸ, ਲੀੜੇ ਲੈ ਕੇ ਮੈਂ ਆ ਗਿਆ। ਗੋਲ ਗੱਪੇ ਖਾ ਲਏ ਤੇ ਆਹ ਲਿਆਇਆ ਮੈਂ ਲੀੜੇ। ਆਹ ਪੈਂਟ ਗਲਤੀ ਚੱਕ ਲਿਆ ਸੀ ਲੀੜੇ ਤਾਂ ਮੰਮੀ ਦੇ ਲੈ ਆਇਆ। ਸ਼ਰਟ ਰਹਿ ਗਈ, ਇੱਕ ਮਿੰਟ ਦਿਖਾਉਣਾ। ਮੇਰੇ ਤਾਂ ਆਸਾਮ ਤੇ तो भाई साहब, मेरे ये रहे कपड़े। ये है शर्ट, ये नीचे से डालने वाली शर्ट, ये पैंट। ਹੁਣ ਕਿਰਾਂ ਪਾ ਕੇ ਦੇਖਦਾ। ਆ ਮਹਿੰਗੇ ਕੱਪੜੇ ਲੈ ਤਾਂ ਆਉਣੇ ਆ, ਪਰ ਵਧੀਆ ਆਹੀ ਹੈ ਕਿ ਕੰਫਰਟੇਬਲ ਰਹਿੰਦਾ ਇਹਦੇ ਵਿੱਚ ਲੋਅਰ 'ਚ ਤੇ ਸ਼ਰਟ ਆ ਤਾਂ ਮੇਰੀ ਆਮ ਹੀ ਹੈਗੀ ਸ਼ਰਟ ਸਸਤੀ ਜੀ, ਤੇ ਲੋਅਰ ਵੀ ਦੋ ਢਾਈ ਸੌ ਤਿੰਨ ਸੌ ਵਾਲੀ ਆ। ਤੇ ਉਹ ਪੈਂਟ ਪੁੰਟ ਜੀ 'ਚ ਇੰਨਾ ਕੰਫਰਟੇਬਲ ਨਹੀਂ ਰਹਿੰਦਾ। ਮੈਂ ਤਾਂ ਪੈਂਟਾਂ ਘੱਟ ਹੀ ਪਾਉਣਾ ਗਾ, ਤਾਂ ਇਹ ਬਸ ਊਂ ਆਉਣ ਜਾਣ ਨੂੰ ਲਿਆ। ਮੇਰੀਆਂ ਜਿਹੜੀਆਂ ਪਹਿਲਾਂ ਵਾਲੀਆਂ ਸੀਗੀਆਂ ਸਾਰੀਆਂ ਭੀੜੀਆਂ ਹੋ ਗਈਆਂ, ਜਿੰਨੀਆਂ ਵੀ ਪੈਂਟਾਂ ਸੀਗੀਆਂ। ਹੁਣ ਆਹ ਲਿਆਇਆ ਹੈਗਾ ਤਾਂ ਕਰਕੇ। ਵੀਡੀਓ ਦੇਖ ਕੇ ਕਮੈਂਟ ਜ਼ਰੂਰ ਕਰ ਦਿਓ ਵੀ ਤੁਹਾਨੂੰ ਕਿਵੇਂ ਲੱਗੇ ਕੱਪੜੇ, ਤੇ ਲਾਈਕ ਕਮੈਂਟ ਸ਼ੇਅਰ ਕਰ ਦਿਓ। ਹੁਣ ਜੀ ਵੈਗਨ ਲੈ ਕੇ ਚੱਲਦੇ ਹਾਂ ਖੇਤ।
ਮੰਜਾ ਟੁੱਟ ਗਿਆ ਜੀ, ਲੱਤ ਟੁੱਟ ਗਈ ਮੰਜੇ ਦੀ, ਘਾਇਲ ਹੋ ਗਿਆ। ਲਵਾ ਲਿਆ ਓਏ। ਇਹ ਹੈਗੀ ਹੈ ਜੀ ਅਰਬਨ ਦੀ Electric scootry ਤੇ ਛੇ ਬੈਟਰੀਆਂ ਵਿੱਚ, ਆਮ ਪੰਜ ਵਿੱਚ ਆਉਂਦੀ ਹੁੰਦੀ ਹੈਗੀ, ਤੇ ਇਹਦੇ ਵਿੱਚ ਛੇ ਧਰਾਈਆਂ ਜੀ ਅਸੀਂ ਬੈਟਰੀਆਂ, ਤੇ ਇਹ ਦੇ ਦਿੰਦੀ ਆ ਆਪਾਂ ਨੂੰ ਸੱਤਰ ਕੁ ਦੀ ਐਵਰੇਜ ਦੇ ਦਿੰਦੀ ਹੈ। ਇੱਕ ਵਾਰੀ ਚਾਰਜ ਕਰਨ 'ਤੇ ਸੱਤਰ ਕਿਲੋਮੀਟਰ ਚੱਲਦੀ ਹੈਗੀ, ਤੇ ਆਮ ਪੰਜ ਬੈਟਰੀਆਂ 'ਚ ਆਉਂਦੀ ਹੁੰਦੀ ਹੈਗੀ। ਤੇ ਲਿਆਂਦੀ ਨੂੰ ਸਾਨੂੰ ਦੀਵਾਲੀ ਵੇਲੇ ਲਿਆਂਦੀ ਸੀਗੀ, ਤੇ ਵੀਹ ਪੱਚੀ ਕੁ ਦਿਨ ਹੋ ਗਏ। ਤੇ ਆਮ ਪੰਜ ਬੈਟਰੀਆਂ 'ਚ ਆਉਂਦੀ ਹੈ, ਇਹ ਛੇ ਧਰਾਈਆਂ ਹੋਈਆਂ ਗੀਆਂ। ਤੇ ਜੇ ਗੱਲ ਕਰੀਏ ਰੇਟ ਦੀ, ਇਹ ਸਾਨੂੰ ਪੈ ਗਈ ਸੀਗੀ ਇਕਤਾਲੀ ਹਜ਼ਾਰ ਵਿੱਚ। ਵੈਸੇ ਸੱਤਰ ਦੀ ਐਵਰੇਜ ਦਿੰਦੀ ਆ, ਆਪਾਂ ਬਸ ਸੱਠ ਕੁ ਦੀ ਮੰਨ ਕੇ ਚੱਲਦੇ ਹੁੰਦੇ ਹੈਗੇ ਵੀ ਸੱਠ ਕੁ ਕਿਲੋਮੀਟਰ ਪਹੁੰਚ ਜਾਂਦੀ ਹੈ ਪੂਰੀ ਵਧੀਆ। ਤੇ ਆਹ ਲਾਲ 'ਚ ਵਗ ਜਾਂਦੀ ਆ ਫਿਰ। ਸਪੇਸ ਵੀ ਇਹਦੇ ਵਿੱਚ ਪੂਰੀ ਵਧੀਆ ਖੁੱਲ੍ਹੀ ਆਉਂਦੀ ਹੈਗੀ, ਇੱਥੇ ਵੀ ਟਿਕ ਸਕਦਾ, ਇੱਥੇ ਵੀ, ਤੇ ਸੀਟ ਦੇ ਵਿੱਚ ਵੀ ਬਹੁਤ ਵਧੀਆ ਸਪੇਸ ਮਿਲਦੀ ਹੈਗੀ। ਤੇ ਦੇਖਣ 'ਚ ਵੀ ਸ਼ੇਪ ਵੀ ਵਧੀਆ ਹੈਗੀ, ਸੋਹਣੀ ਆ। ਇੱਥੇ ਆਪਾਂ ਔਰੇਂਜ ਵੀ ਰੱਖ ਸਕਦੇ ਹਾਂ, ਚਾਰ ਔਰੇਂਜ ਟਿਕ ਜਾਂਦੇ ਆ, ਇੱਕ ਥੱਲੇ ਪਿਆ, ਦੋ, ਤਿੰਨ ਤੇ ਚਾਰ। ਤੇ ਫੰਕਸ਼ਨ ਜੇ ਵੀ ਬਹੁਤ ਇਹਦੇ ਵਿੱਚ, ਇੱਕ ਤਾਂ ਆਹ ਆਰ ਬੈਕ ਗੇਅਰ ਆ, ਤੇ ਆਹ ਚਾਰੇ ਇੰਡੀਕੇਟਰ ਜਗਦੇ ਆ। ਫੋਨ ਚਾਰਜ ਕਰਨ ਨੂੰ ਵੀ ਹੈਗਾ ਗਾ, ਐਂਡਰੋਇਡ ਚਾਰਜ ਲੱਗ ਸਕਦਾ। ਤੇ ਚਾਬੀ 'ਤੇ ਵੀ ਆਹ ਸੈਂਟਰ ਲੌਕ ਦਾ ਆਪਸ਼ਨ ਮਿਲਦੀ ਹੈ ਜੇ ਆਪਾਂ ਚਲਾਉਣੀ ਹੈਗੀ, ਤੇ ਲੌਕ ਕਰਨੀ ਹੈ ਤਾਂ ਆਹ ਆਹ ਅਨਲੌਕ, ਤੇ ਜੇ ਬਿਨਾਂ ਚਾਬੀ ਤੋਂ ਚਲਾਉਣੀ ਆ ਫਿਰ ਆਹ ਹੈਗਾ ਗਾ, ਇੱਥੋਂ ਚੱਲ ਪੈਂਦੀ ਆ ਬਿਨਾਂ ਚਾਬੀ ਲਾਏ, ਤੁਰ ਵੀ ਪੈਂਦੀ ਆ, ਤੁਰਦੀ ਆ। ਦੁਬਾਰੇ ਦੱਬਾਂਗੇ ਬੰਦ ਹੋ ਜੂ, ਨਹੀਂ ਹੁੰਦੀ, ਨਹੀਂ ਆਹੀ ਤਾਂ ਹੋਊਗੀ ਬੰਦ। ਅਨਲੌਕ ਦੱਬੇ ਤਾਂ ਦੁਬਾਰੇ ਬੰਦ ਹੋ ਜਾਂਦੀ ਆ।
ਵੀਡੀਓ ਸ਼ੂਟ ਜੀ ਮੈਂ ਕਰਦਾ ਹੁੰਦਾ ਇਹਦੇ ਉੱਤੇ। ਇਹ ਪਤਾ ਨਹੀਂ ਕਿਹੜਾ ਆਈਫੋਨ ਆਈਫੋਨ ਐਪਲ ਉੱਪਲ ਵੱਜਦਾ ਇਹ। ਹੁਣ ਚੱਲਦੇ ਆਂ ਜੀ ਘਰੇ, ਤੇ ਅੱਗਾਂ ਉੱਗਾਂ ਲੱਗਣ ਲੱਗ ਗਈਆਂ, ਫਿਰ ਧੂੰਆਂ ਹੋ ਜਾਂਦਾ, ਅੱਖਾਂ 'ਚ ਪੈਂਦਾ, ਇਸ ਕਰਕੇ ਪਹਿਲਾਂ ਹੀ ਜਾਣਾ ਠੀਕ ਆ। ਤੇ ਤੁਹਾਨੂੰ ਮੇਰੇ ਵਾਂਗੂ ਐਵੇਂ ਬੱਲਾਂ 'ਚੋਂ ਕੱਦੂ ਥਿਆਉਂਦਾ ਖੇਤੋਂ, ਤੇ ਇਹਨੂੰ ਵੀ ਆਪਾਂ ਸਕੂਟਰੀ ਦੀ ਸੀਟ ਥੱਲੇ ਰੱਖ ਸਕਦੇ ਹਾਂ। ਕਿੱਧਰ ਨਹੀਂ ਜਾਂਦਾ ਇਹ, ਕਿਤੇ ਨਹੀਂ ਭੱਜਦਾ। ਇੱਥੇ ਰੱਖ ਕੇ ਮੌਜ ਨਾਲ ਘਰੇ ਜਾਓ ਤੇ ਇੱਥੇ ਰੱਖੋ ਸੰਤਰੇ ਤੇ ਖਿੱਚ ਦਿਓ ਘਰ ਨੂੰ ਤੇ ਕੱਦੂ ਦੀ ਵਧੀਆ ਦਾਲ ਖਾਓ। ਸਕੂਟਰੀ ਦਾ ਇੱਕ ਪੰਗਾ ਹੈਗਾ, ਇੱਥੋਂ ਦੀ ਸਾਹਮਣੇ ਸਿੱਧਾ ਲੰਘਣਾ ਪੈਂਦਾ ਹੈਗਾ। ਆ ਜਾ।
ਅੱਜ ਦੇ ਬਲੌਗ the and ਕਰਦੇ ਹਾਂ ਇੱਥੇ। ਉਮੀਦ ਕਰਦਾ ਤੁਹਾਨੂੰ ਬਲੌਗ ਵਧੀਆ ਲੱਗਿਆ। ਬਲੌਗ ਵਧੀਆ ਲੱਗਿਆ ਤਾਂ ਲਾਈਕ ਕਮੈਂਟ ਕਰ ਦਿਓ, ਚੈਨਲ ਤੇ ਨਵੇਂ ਸਬਸਕ੍ਰਾਈਬ ਕਰ ਦਿਓ। ਮਿਲਦੇ ਨਿਊ ਬਲੌਗ ਵਿੱਚ।